ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। Welcome ਕਰਦੇ ਹਾਂ ਤੁਹਾਡਾ ਆਪਣਾ ਪੰਜਾਬੀ
ਫੈਮਿਲੀ ਰਿਐਕਸ਼ਨ ਤੇ।
ਤੇ ਅੱਜ ਅਸੀਂ ਵੀਡੀਓ ਵੇਖਣ ਲੱਗੇ ਜੀ ਕਾਮੇਡੀ ਬੁਆਏ ਦੀ ਟੈਂਪੋ ਦੇ ਬਾਰੇ ਚ।
ਟੈਂਪੋ ਦੇ ਬਾਰੇ, ਟੈਂਪੋ ਡਿਪਾਰਟਮੈਂਟ।
ਟੈਂਪੋ ਡਿਪਾਰਟਮੈਂਟ ਵੇਖਦੇ ਵੀਡੀਓ, ਫਿਰ ਇੱਥੇ ਕਰਦੇ ਹਾਂ ਵਿਚਾਰ ਸਾਂਝੇ।
ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਆਪਾਂ ਅੱਜ ਕਾਫੀ ਦਿਨਾਂ ਬਾਅਦ ਵੀਡੀਓ ਲੈ ਕੇ ਆਏ ਆ ਤੇ ਕੁਝ ਕੁ ਨਮੂਨਿਆਂ ਦੀ ਹੁਣ ਕਰਦੇ ਆ ਆਪਾਂ ਕੁੱਤੇ ਖਾਣੀ। ਬਿਨਾਂ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆ ਸਟਾਰਟ।
ਸਟਾਰਟ।
तो आओ यार शुरू करते हैं।
ਜੱਟ ਦੀਆਂ ਟੋਰਾਂ ਨੇ।
ਟੋਰਾਂ ਨੇ।
ਗਾਇਸ ਮੇਰੀ ਆਊਟਫਿਟ ਹੈ।
ਇੱਕ ਆਹ ਦੇਖ ਲਓ ਮੇਰੇ ਸਾਲੇ ਟੈਂਪੂ ਨੂੰ, ਉਹ ਪਾ ਕੇ ਜਨਾਨੇ ਵਾਲੇ ਸੂਟ ਆਖੇ ਜੱਟ ਦੀਆਂ ਟੌਰਾਂ ਨੇ। ਕੰਜਰੋਂ ਐਵੇਂ ਨਹੀਂ ਤੁਸੀਂ ਐਵੇਂ ਗਾਓ ਕਿ ਟੈਂਪੂ ਦੀਆਂ ਟੌਰਾਂ ਨੇ। ਨਾਲੇ ਇਹਨਾਂ ਦਾ ਰੋਲਾ ਨਾ ਜੰਗ ਦਾ ਨਹੀਂ ਪੰਜਾਬ 'ਚ ਪਿਆ, ਜਿੰਨਾ ਰੋਣਾ ਪਿੱਟਣਾ ਇਹ ਮੇਰੇ ਸਾਲੇ ਟੈਂਪੂ ਨੇ ਪਾ ਰੱਖਿਆ। ਇਹਦੀ ਆ ਵੀਡੀਓ ਦੇਖੋ।
ਸਾਰੇ ਮੇਰੇ ਮਗਰ ਕਾਤੋਂ ਪਏ ਹੋ? ਹੁਣ ਇੱਕ ਪੇਜ ਆ ਮੌਂਟਰੀਅਲ ਬੀ ਲਾਈਕ। ਯਾਰ ਚਲ ਠੀਕ ਆ, ਉਹਨੇ ਮੇਰਾ ਰੱਜ ਕੇ ਜਲੂਸ ਕੱਢਿਆ, ਪਰ ਤੁਸੀਂ ਤਾਂ ਸ਼ਰਮ ਕਰ ਲਓ ਯਾਰ।
ਓਏ ਭਰਾਵੋ, ਕਿਉਂ ਵਿਚਾਰੀ ਬਾਲੜੀ ਦੇ ਪਿੱਛੇ ਪਏ ਹੋ? ਚੜ੍ਹਦੀ ਜਵਾਨੀ 'ਚ ਗਲਤੀਆਂ ਹੋਈ ਜਾਂਦੀਆਂ, ਕੋਈ ਨਾ ਧੀਏ ਤੂੰ ਟੈਨਸ਼ਨ ਨਾ ਲੈ। ਓਏ ਲੋਕੀ ਜੋ ਬੋਲਦੇ ਆ ਬੋਲੀ ਆਂਦੇ, ਤੂੰ ਬਸ ਫ੍ਰੀ ਟੈਨਸ਼ਨ ਹੋ ਕੇ ਨਾ ਫਾਹਾ ਲੈ ਲਾ।
ਮੁੰਡੇ ਵਿੱਚੋਂ ਵੱਜਦੇ ਸੀ ਸਿਰੇ ਦੇ ਸ਼ਿਕਾਰੀ, ਤੇਰੇ ਪਿੱਛੇ ਛੱਡ ਦਿੱਤਾ ਟਾਈਮ ਪਾਸ ਸੋਹਣੀਏ, ਕੋਈ ਤਾਂ ਤੇਰੇ ਚ।
ਦੇਖ ਲਓ ਪਾ ਕੇ ਨਿੱਕੀ ਜਿਹੀ ਕੱਛੀ ਕਿਵੇਂ ਮੇਰਾ ਸਾਲਾ ਕੋੜ ਕਿਰਲੇ ਤਰ੍ਹਾਂ ਕੰਧ ਨਾਲ ਹੀ ਚਿਪਕਿਆ ਪਿਆ। ਯਾਰ ਜਦੋਂ ਇਹ ਕੰਜਰ ਬਾਰੇ ਨਾ ਪੇਜਾਂ ਵਾਲੇ ਬੋਲਦੇ ਆ ਉਦੋਂ ਜਨਾਨੀਆਂ ਤਰ੍ਹਾਂ ਵੈਣ ਪਾਉਂਦਾ। ਯਾਰ ਹੁਣ ਤਾਂ ਚਲੋ ਜੰਗ ਲੱਗੀ ਪਈ ਆ, ਮੇਰੀ ਇੰਡੀਆ ਆਰਮੀ ਨੂੰ ਬੇਨਤੀ ਆ ਇਹ ਮੇਰੇ ਸਾਲੇ ਨੂੰ ਤੋਪ ਦੇ ਅੱਗੇ ਫਸਾ ਕੇ ਨਾ ਪਾਕਿਸਤਾਨ ਹੀ ਛੱਡ ਦੋ।
ਟੋਪ ਤੇ ਗਿਫਟ।
ਮੇਰੇ ਬਾਬੇ ਦੀ ਆ ਉਹ ਵੀ।
ਦੇਖ ਲਓ ਟੈਂਪੂ ਨੇ ਵੀ ਗੱਡੀ ਲੈ ਲਈ ਆ। ਉਹ ਨਾਲੇ ਕੰਜਰਾ ਜੇ ਤੂੰ ਆਪਦੇ ਬੇਬੇ ਬਾਪੂ ਨਾਲ ਗੱਡੀ ਲੈਣ ਆਇਆ ਸੀ, ਕੱਪੜੇ ਦਾ ਢੰਗ ਦੇ ਪਾ ਲੈਂਦਾ, ਕਿਵੇਂ ਸਾਲਾ ਢੇਡਿਆ ਦਿਖਾਈ ਜਾਂਦਾ। ਉਹ ਯਾਰ ਮੈਨੂੰ ਇੱਕ ਗੱਲ ਨਹੀਂ ਸਮਝ ਆਈ ਵੀ ਪਿਓ ਇਹਦਾ ਗਿਆਨੀ ਤੇ ਇਹ ਕੰਜਰ ਬਣਿਆ ਫਿਰਦਾ ਜਨਾਨੀ।
ਜਿਹਦਾ ਕਦੇ ਜ਼ਿੰਦਗੀ ਚ ਮਾੜਾ ਵੀ ਨੀ ਕੀਤਾ, ਜਦੋਂ ਉਹ ਵੀ ਕਿਤੇ ਲੋਕਾਂ ਕੋਲੇ ਮਾੜਾ ਕਹਿੰਦੇ ਆ। ਕਹਿੰਦੇ ਅੰਗਰੇਜ਼ੀ ਚ ਜੈਲਸ ਪੁੱਤਰਾ, ਉਹ ਤਾਂ ਚੋਬਰਾ ਪੰਜਾਬੀ ਵਿੱਚ ਸਾੜਾ ਕਹਿੰਦੇ ਆ।
ਆਏ।
ਓਏ ਭਰਾਵੋ, ਇੰਡੀਆ ਤੇ ਪਾਕਿਸਤਾਨ ਚ ਵਰਤਣ ਵਾਲਾ ਇੰਨਾ ਵੱਡਾ ਭਾਣਾ ਤੇ ਸੋਨੂ ਕੌਰ ਨੇ ਫ੍ਰੀ ਟੈਨਸ਼ਨ ਕੱਢਤਾ ਨਵਾਂ ਗਾਣਾ।
ਸੋਨੂ ਕੌਰ।
ਤੇ I hope ਤੁਹਾਨੂੰ ਸਾਰਿਆਂ ਨੂੰ ਗਾਣਾ ਬਹੁਤ ਵਧੀਆ ਲੱਗੂਗਾ। ਤੇ ਗਾਣਾ ਸੁਣਨ ਤੋਂ ਪਹਿਲਾਂ ਗਾਣੇ ਦਾ ਨਾਮ ਸੁਣ ਲਓ। ਗਾਣੇ ਦਾ ਨਾਮ ਆ ਜੀ ਲੱਲੂ ਰਾਮ। ਤੇ ਤੁਹਾਡੇ ਸਾਰਿਆਂ ਅੱਗੇ ਮੇਰੀ ਬੇਨਤੀ ਆ, ਇਹਦੇ ਗਾਣੇ ਆਉਣ ਤੋਂ ਪਹਿਲਾਂ ਪਹਿਲਾਂ ਆਪਦਾ ਰਿਚਾਰਜ ਕਰ ਲਓ ਖਤਮ।
ਲੱਲੂ ਰਾਮ। ਕਤਾ।
ਉਹ ਸਾਲੀ ਇੰਨੀ ਟੈਨਸ਼ਨ ਤਾਂ ਜੰਗ ਦੀ ਨਹੀਂ ਜਿੰਨੀ ਇਹ ਕਾਲੋ ਦੇ ਗਾਣੇ ਦੀ ਹੋਈ ਪਈ ਆ। ਉਹ ਯਾਰ ਪਹਿਲਾਂ ਹੀ ਇਹਦੀਆਂ ਆਵਾਜ਼ਾਂ ਸੁਣ ਸੁਣ ਕੇ ਦਿਮਾਗ ਖਰਾਬ ਰਹਿੰਦਾ ਸੀ, ਉਹ ਹੁਣ ਇਹਦੇ ਗਾਣੇ ਸੁਣਾ ਕੇ ਕੰਨਾਂ ਦੇ ਪਰਦੇ ਵੀ ਪਾੜਨੇ ਆ। ਉਹ ਚੱਲ ਕਾਲੋ, ਜਿਹੜਾ ਤੇਰਾ ਨਵਾਂ ਗਾਣਾ ਆਉਣ ਵਾਲਾ ਮਾੜਾ ਜਿਹਾ ਸੁਣਾਈ ਕਿਵੇਂ ਦਾ।
ਯਾਰ ਕੀ
ਉਹ ਤੁਹਾਡੀ।
ਓ ਯਾਰ, ਜਿਹਨੇ ਕਦੇ ਨਹੀਂ ਦੇਖਿਆ ਨਾ, ਆ ਦਿਨ ਵਿੱਚ ਭੂਤ ਦੇਖ ਲਓ। ਯਾਰ, ਸ਼ੁਕਰ ਆ ਇਹ ਵੀਡੀਓ ਮੇਰੇ ਸਾਹਮਣੇ ਰਾਤ ਨੂੰ ਨਹੀਂ ਆਈ। ਉਹ ਨਾਲੇ ਉਹ ਵਿਚਾਰੇ ਸ਼ੋਰੂਮ ਵਾਲੇ ਵੀ ਕਨਫਿਊਜ਼ ਹੋਏ ਪਏ ਆ, ਜੇ ਲਾਈਟ ਵਧਾਉਂਦੇ ਆ ਤਾਂ ਲਹਿੰਗਾ ਨਹੀਂ ਦਿਖਦਾ ਤੇ ਜੇ ਲਾਈਟ ਘਟਾਉਂਦੇ ਆ ਤੇ ਕਾਲੋ ਨਹੀਂ ਦਿਖਦੀ। ਯਾਰ, ਮੈਨੂੰ ਸਮਝ ਨਹੀਂ ਆਉਂਦੀ ਵੀ ਕਾਲੋ, ਸਹੀ ਸਹੀ ਦੱਸੀਂ ਤੂੰ ਵੀ ਸ਼ਾਮ ਨੂੰ ਕਿੰਨੇ ਕੁ ਵਜੇ ਤੱਕ ਦਿਖਦੀ ਆ?
ਵਾਕਈ ਸਹੀ ਗੱਲ ਹੈ ਬਈ ਉਹਦੀ।
ਕਾਲੋ ਦੇ ਲੱਗੀ ਸੁਰਖੀ ਦਾ ਰੰਗ ਦੱਸਣ ਵਾਲੇ ਨੂੰ ਮੇਰੇ ਵੱਲੋਂ 500 ਰੁਪਏ ਦਾ ਇਨਾਮ। ਯਾਰ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਵੀ ਇੱਕ ਤਾਂ ਉਹ ਰੰਗ ਉਹੋ ਜਿਹਾ ਹੈ, ਉੱਤੋਂ ਸੂਟ ਪਤਾ ਨਹੀਂ ਕਿਹੜਾ ਕੰਜਰ ਉਹਨੂੰ ਇੰਨੇ ਭੜਕੀਲੇ ਲੈ ਕੇ ਦਿੰਦਾ। ਨਾਲੇ ਕਾਲੋ, ਜੇ ਤੂੰ ਵੀਡੀਓ ਬਣਾਉਣੀ ਹੁੰਦੀ ਆ, ਉਹ ਕੋਈ ਫਿਲਟਰ ਫੁਲਟਰ ਹੀ ਲਾ ਲਿਆ ਕਰ। ਪਰ ਵਿਚਾਰਾ ਫਿਲਟਰ ਵੀ ਕੀ ਕਰੇ? ਉਹ ਇਹਨੂੰ ਗੋਰਾ ਕਰਨ ਲਈ ਤਾਂ ਫਿਲਟਰ ਨੂੰ ਵੀ ਪਿੱਛੋਂ ਪੰਜ ਸੱਤ ਫਿਲਟਰ ਹੋਰ ਲਾਉਣੇ ਪੈਂਦੇ ਆ।
ਸਾਡੀ ਖਾਲੀ ਜ਼ਿੰਦਗੀ ਵਿੱਚ ਕੰਜਰਾਂ ਨੇ ਮੇਲਾ ਲਾ ਦਿੱਤਾ ਯਾਰੀ।
ਲੈ ਸੁਣ ਲਓ, ਆਪਦੀ ਆਪ ਹੀ ਮੰਨ ਗਏ, ਅਖੇ ਕੰਜਰਾਂ ਨੇ ਮੇਲਾ ਲਾ ਦਿੱਤਾ। ਯਾਰ, ਇਸ ਵੀਡੀਓ ਬਾਰੇ ਨਾ ਮੈਂ ਬੋਲਣਾ ਤਾਂ ਬਹੁਤ ਕੁਝ ਸੀ, ਪਰ ਆ ਵਿੱਚ ਬਠਿੰਡੇ ਵਾਲੀ ਕਿਰਨਾ ਆ ਗਈ ਤੇ ਕਿਰਨਾ ਦੀ ਬੇਇੱਜ਼ਤੀ ਤਾਂ ਹੁੰਦੀ ਰਹਿੰਦੀ ਆ ਵਿਚਾਰੀ ਦੀ। ਇਹਦੀ ਬੇਇੱਜ਼ਤੀ ਜੇ ਦੇਖਣੀ ਹੈ ਤਾਂ ਆਪਣੀਆਂ ਸ਼ਾਰਟ ਵੀਡੀਓ ਦੇਖ ਲਿਆ ਕਰੋ। ਤੇ ਆਪਾਂ ਹੁਣ ਚੱਲਦੇ ਹਾਂ ਅਗਲੇ ਟੌਪਿਕ ਤੇ।
ਹਜੇ ਪੰਜਵਾਂ ਤਾਂ ਢੇਰ ਹੀ ਨਹੀਂ ਪਾਇਆ ਨਖਰੋ, ਹਜੇ ਪੰਜਵਾਂ ਤਾਂ ਢੇਰ ਹੀ ਨਹੀਂ ਪਾਇਆ ਨਖਰੋ, ਨੀ ਹਜੇ ਪੰਜਵਾਂ ਤਾਂ ਢੇਰ ਹੀ ਨਹੀਂ ਪਾਇਆ ਨਖਰੋ।
ਆ ਹੈਗੀ ਆ ਪੰਜਾਬੀ ਗਾਣਿਆਂ ਦੀ ਮਾਡਲ ਤੇ ਇਹਨੇ ਲੈ ਲਈ 50 ਲੱਖ ਦੀ ਗੱਡੀ। ਤੇ ਪਰ ਮੈਡਮ ਜੀ, ਤੁਸੀਂ ਤਾਂ ਇੰਨੇ ਮਸ਼ਹੂਰ ਵੀ ਨਹੀਂ ਤੇ ਗੱਡੀ ਦੀ ਕਿਸ਼ਤ ਕੱਢੋਗੇ ਕਿਵੇਂ? ਥੋੜਾ ਦੱਸੋਗੇ ਸਾਨੂੰ?
ਮਾਮੀ ਸੱਚ ਕਤਲ, ਤੇਰਾ ਟੱਚ ਕਤਲ, ਰੀਝਾਂ ਨਾਲ ਕਰੇ ਵੱਖੋ ਵੱਖ ਕਤਲ, ਤੇਰੀ ਅੱਖ ਕਤਲ, ਕਰੇ ਲੱਖ ਕਤਲ ਜਦੋਂ।
ਅੱਛਾ, ਐਵੇਂ ਨਿਕਲਣੀਆਂ ਹੁਣ ਕਿਸ਼ਤਾਂ। ਮੈਡਮ ਜੀ, ਥੋੜੇ ਛੋਟੇ ਕੱਪੜੇ ਹੋਰ ਪਾ ਲੈਣੇ ਸੀ, ਆ ਫਲੈਟ ਦੀਆਂ ਕਿਸ਼ਤਾਂ ਵੀ ਨਿਕਲ ਜਾਣੀਆਂ ਸੀ।
ਮੈਂ ਹੋਰ ਰੱਖਦੀ ਕਿਸੇ ਦੀ ਕਾਹਨੂੰ ਝਾਕ ਨੀ, ਮੈਂ ਹੀ ਕੁੰਤਵੇਂ ਸਰੀਰ ਦਾ ਹਾਂ ਗਾਹਕ ਨੀ, ਹੋਰ ਰੱਖਦੀ ਕਿਸੇ ਦੀ ਕਾਹਨੂੰ ਝਾਕ ਨੀ।
ਆਹ ਦੇਖ ਲਓ ਬੁੜ੍ਹੇ ਨੂੰ, ਦਾੜ੍ਹੀ ਚਿੱਟੀ ਆ ਤੇ ਕਰਤੂਤਾਂ ਕਾਲੀਆਂ। ਬੁੜ੍ਹਿਆ, ਤੇਰੀ ਉਮਰ ਨਾ ਪੋਤੇ ਪੋਤੀਆਂ ਖਿਡਾਉਣ ਦੀ ਆ, ਇੱਧਰ ਜੱਫੀਆਂ ਪਾਉਣ ਦੀ ਨਹੀਂ। ਨਾਲੇ ਕਿਉਂ ਤੂੰ ਸਾਡੇ ਕਲੇਜੇ ਫੂਕੀ ਜਾਂਦਾ? ਉਹ ਯਾਰ, ਵੈਸੇ ਇੱਕ ਗੱਲ ਸੋਚਣ ਵਾਲੀ ਆ, ਭਾਵੇਂ ਬੁੜ੍ਹੇ ਦੀ ਰੱਬ ਨੇ ਲੇਟ ਸੁਣੀ ਆ, ਪਰ ਕਰਾ ਸਿਰਾ ਹੀ ਦਿੱਤਾ।
ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਦਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਐ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ ਧਰਮਾਂ ਦੇ ਨਾਲ।
ਲੈ ਸੁਣ ਲਓ, ਅਖੇ ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ ਤੇ ਕੰਜਰੋ ਮਰਦਾਂ ਤੇ ਪੈਂਦੀ ਐ, ਤੁਹਾਨੂੰ ਕੀ ਟੈਨਸ਼ਨ ਆ? ਤੁਸੀਂ ਤਾਂ ਟੈਂਪੂ ਹੋ।
ਟੈਂਪੂ ਵਾਲੇ।
ਚੰਗੇ ਭਲੇ ਗਾਣੇ ਦੀ ਸਾਲਿਆਂ ਨੇ ਐਸੀ ਤੈਸੀ ਕਰਤੀ। ਨਹੀਂ ਚੰਚਲ ਮਰਦਾਂ ਤਰ੍ਹਾਂ ਜੇ ਤੁਰੇ ਆਉਂਦੇ ਸੀ ਤੇ ਕੰਜਰੋ ਲੱਕ ਜੇ ਹਿਲਾਉਣੇ ਜ਼ਰੂਰੀ ਸੀ ਤੁਹਾਡੇ?
इंडिया वालों, आप लोगों को हम आतंकवादी लगते हैं?
ਸੋਹਣਿਓ, ਤੁਹਾਨੂੰ ਕਿਹੜਾ ਕੰਜਰ ਆਤੰਕਵਾਦੀ ਕਹਿੰਦਾ? ਨਾਲੇ ਭਰਾਵੋ, ਮੇਰੀ ਗੱਲ ਸੁਣ ਲਓ ਕੰਨ ਖੋਲ ਕੇ, ਅੱਜ ਤੋਂ ਬਾਅਦ ਇਹ ਤੁਹਾਡੀ ਭਾਬੀ ਆ। ਜੇ ਕਿਸੇ ਨੇ ਇਹਨੂੰ ਕੁਛ ਕਿਹਾ ਨਾ ਤਾਂ ਮੈਂ ਇੰਡੀਆ ਵਾਲਿਆਂ ਨਾਲ ਹੀ ਜੰਗ ਲਾ ਲੈਣੀ ਹੈ। ਨਾਲੇ ਮੰਤਰੀ ਸਾਹਿਬ ਦੱਸੋ, ਆਪਾਂ ਇਹ ਕੁੜੀ ਲਈ ਕੀ ਕੁਛ ਕਰ ਸਕਦੇ ਆ?
ਮਰਨਾ ਮਨਜ਼ੂਰ ਏ, ਤੇਰੇ ਬਦਲੇ ਮਰ ਜਾਵਾਂਗੇ, ਸ਼ਹੀਦੀਆਂ ਦੇ ਦਿਆਂਗੇ ਸ਼ਹੀਦੀਆਂ, ਪਰ ਤੈਨੂੰ ਤੱਤੀ ਵਾਹ ਨਹੀਂ ਲੱਗਣ ਦਿੰਦੇ, ਤੱਤੀ ਵਾਹ ਵੀ।
ਛੇਤੀ ਛੇਤੀ ਮੈਨੂੰ ਤੂੰ ਬਣਾ ਲੈ ਤੇਰੇ ਮਾਪਿਆਂ ਦੀ ਨੂੰਹ ਮੁੰਡਿਆ।
ਓਏ ਆਂਟੀ, ਤੂੰ ਕਿਉਂ ਪਾਰਲਰ 'ਚ ਮੱਥਾ ਮਾਰੀ ਜਾਂਦੀ ਆ? ਤੇਰੇ ਤੇ ਬੁਢਾਪਾ ਆ ਗਿਆ, ਹੁਣ ਤੂੰ ਨਹੀਂ ਸੋਹਣੀ ਹੋ ਸਕਦੀ।
ਉਹ ਤੇ ਉਹ ਓਏ।
ਓਏ ਤੁਹਾਡੇ ਲੜ ਜੇ ਸੱਪ ਪਾਰਲਰ ਵਾਲੇ ਦੋ ਮੂੰਹ ਵਾਲਾ।
ਇਹ ਕੀ ਸੀ?
ਓਏ ਕਿਵੇਂ ਨੋਕੀਆ ਦੇ ਫੋਨ ਨੂੰ ਆਈਫੋਨ ਹੀ ਬਣਾਤਾ। ਤੁਹਾਡੇ ਤੇ ਨਾ ਪਰਚਾ ਬਣਦਾ 420 ਦਾ। ਕੋਈ ਨਹੀਂ, ਤੁਹਾਡੇ ਨਾਲ ਤਾਂ ਕਰੂਗਾ ਰੱਬ ਹਿਸਾਬ। ਉੱਤੇ ਤੁਹਾਡੇ ਲਈ ਅਲੱਗ ਤੋਂ ਤੇਲ ਗਰਮ ਹੋਈ ਜਾਂਦਾ ਕੜਾਹੇ 'ਚ, ਦੇਖੀ ਕਿਵੇਂ ਬਣਦੇ ਪਕੌੜੇ ਤੁਹਾਡੇ।
ਜੈ ਮਸੀਹ ਦੀ। ਯਿਸੂ ਦੀ ਦਾੜ੍ਹੀ ਪੱਟੀ ਗਈ, ਯਿਸੂ ਦੇ ਮੂੰਹ ਤੇ ਥੁੱਕਿਆ ਗਿਆ, ਯਿਸੂ ਦੇ ਵੱਖੀ ਦੇ ਵਿੱਚ ਨੇਜਾ ਮਾਰਿਆ ਗਿਆ, ਯਿਸੂ ਦੇ 41 ਕੋੜੇ ਪਿੱਠ ਦੇ ਉੱਤੇ ਮਾਰੇ ਤੇ ਯਿਸੂ ਨੇ ਆਪਣਾ ਮੂੰਹ ਨਹੀਂ ਖੋਲ੍ਹਿਆ।
ਓਏ ਆਂਟੀ, ਯਿਸੂ ਨੇ ਤਾਂ ਮੂੰਹ ਨਹੀਂ ਖੋਲਿਆ, ਪਰ ਤੇਰੇ ਇੱਕ ਕੋੜਾ ਹੀ ਵੱਜ ਗਿਆ ਨਾ, ਤੂੰ ਨਾਲ ਦੀ ਨਾਲ ਮੂੰਹ ਖੋਲ ਦੇਣਾ। ਨਾਲੇ ਤੂੰ ਤਾਂ ਐਵੇਂ ਦੱਸਦੀ ਪਈ ਐ ਜਿਵੇਂ ਯਿਸੂ ਨੂੰ ਸੀਏ ਸਟਾਫ ਵਾਲਿਆਂ ਨੇ ਚੱਕਿਆ ਹੋਵੇ। ਓਏ ਆਂਟੀ, ਕੋਈ ਕੰਮ ਧੰਦਾ ਕਰ ਲਿਆ ਕਰ, ਸਾਰਾ ਦਿਨ ਰੀਲਾਂ ਹੀ ਬਣਾਉਂਦੀ ਰਹਿੰਦੀ ਆ। ਓ ਯਿਸੂ ਨੇ ਤਾਂ ਚੱਲ ਵੱਖੀ 'ਚ ਇੱਕ ਹੀ ਛੁਰਾ ਵੱਜਾ, ਤੇ ਤੂੰ ਨਾ ਕਿਤੇ ਆਪਦੇ ਘਰ ਵਾਲ ਤੋਂ ਵੱਖੀਆਂ ਸਕਾਲੀਆਂ ਆਪਦੀਆਂ।
ਹਾਏ ਹਾਏ।
ਹਾਏ ਨੀ ਮਾਫ ਕਰੀ ਵਾਦਾ ਹੁੰਦੀ ਛੁੱਟੀ ਨੂੰ ਨਿਭਾਊ। ਮੈਨੂੰ ਕਹਿੰਦਾ ਸੀ ਤੂੰ ਬਾਜੀ ਆਵੇ ਨਾਲ ਲੈ ਕੇ ਜਾਊਂ।
ਓ ਯਾਰ, ਇਹਦਾ ਸੰਗਲ ਹੁਣ ਕਿਹਨੇ ਖੋਲਤਾ? ਇੰਨਾ ਸਮਾਨ ਤਾਂ ਫੌਜੀ ਕੋਲ ਨਹੀਂ ਹੋਣਾ ਜਿੰਨਾ ਇਹਨੇ ਸਿਰ ਤੇ ਚੱਕ ਰੱਖਿਆ। ਨਾਲੇ ਕਿਰਨਾ, ਤੂੰ ਇੱਕ ਪੈਰ 'ਚ ਪਾ ਲੈਂਦੀ ਆ ਚੱਪਲ ਤੇ ਇੱਕ 'ਚ ਪਾ ਲੈਂਦੀ ਆ ਬੂਟ। ਤੇਰੇ ਆਹੀ ਜਲੂਸ ਤੋਂ ਤੰਗ ਆ ਕੇ ਨਾ ਫੌਜੀ ਵੀ ਲੱਗਦਾ ਛੁੱਟੀਆਂ ਕਿਤੇ ਬਾਹਰ ਹੀ ਕੱਢਦਾ ਹੋਣਾ। ਯਾਰ ਸੱਚੀ ਇਹਨੇ ਬੜਾ ਦੁਖੀ ਕਰ ਰੱਖਿਆ। ਯਾਰ ਪਹਿਲਾਂ ਚੱਲ ਮੈਂ ਇਕੱਲਾ ਡਿਪਰੈਸ਼ਨ 'ਚ ਹੀ ਰਹਿੰਦਾ ਸੀ, ਜਦੋਂ ਦੀਆਂ ਇਹ ਕਿਰਨਾ ਮਾਸੀ ਦੀਆਂ ਵੀਡੀਓ ਦੇਖਣ ਲੱਗਿਆ, ਓਏ ਹੁਣ ਤਾਂ ਮੇਰੀ ਦਵਾਈ ਵੀ ਪਾਗਲਖਾਨਿਓਂ ਚੱਲਦੀ ਆ।
ਓ ਯਾਰ।
ਆਹ ਦੇਖ ਲਓ ਬੁੜੀ ਨੂੰ, ਸਿਵਿਆਂ 'ਚ ਜਾਣ ਦੀ ਉਮਰ 'ਚ ਇਹ ਰੋਮਾਂਟਿਕ ਫਿਲਮਾਂ 'ਚ ਜਾਣ ਨੂੰ ਫਿਰਦੀ ਆ। ਯਾਰ ਮੈਨੂੰ ਇੱਕ ਗੱਲ ਨਹੀਂ ਸਮਝ ਆਈ ਵੀ ਕਰੋਨਾ 'ਚ ਇੰਨੇ ਬਜ਼ੁਰਗ ਸ਼ਹੀਦ ਹੋ ਗਏ ਸੀ, ਤੇ ਇਹ ਬੁੜੀ ਨੇ ਰੱਬ ਨੂੰ ਕਿਹੜੀ ਰਿਸ਼ਵਤ ਦਿੱਤੀ ਸੀ? ਇਹ ਕਿਹੜੇ ਖੁੰਝ 'ਚ ਲੁੱਕ ਕੇ ਬੈਠੀ ਸੀ? ਨਾਲੇ ਕੰਜਰਾ, ਤੂੰ ਹੀ ਕੋਈ ਸ਼ਰਮ ਕਰ ਲਾ, ਤੇਰੀ ਦਾਦੀ ਦੀ ਉਮਰ ਦੀ ਆ, ਕਿਉਂ ਤੂੰ ਜਲੂਸ ਕੱਢਦਾ? ਉਹ ਬੁੜੀਏ, ਤੇਰੇ ਮੂੰਹ 'ਚ ਤਾਂ ਪਹਿਲਾਂ ਹੀ ਕੋਈ ਹੈ ਨਹੀਂ ਦੰਦ, ਤੇ ਤੂੰ ਇਮਰਾਨ ਹਾਸ਼ਮੀ ਤੋਂ ਵੱਧ ਪਾ ਰੱਖਿਆ ਗੰਦ।
ਜੋ ਦਾਜ ਮੇਰੇ ਵਿੱਚ ਆਈ ਸੀ ਤੂੰ ਵੇਚ ਖਾ ਗਿਆ ਵਰਨਾ। ਹਾਏ ਮੈਂ ਲੁੱਟੀ ਗਈ, ਕੀ ਦੱਸਾਂ ਕੀ ਕੀ ਖਾਂਦਾ ਹਾਏ ਮੈਂ ਲੁੱਟੀ ਗਈ, ਕੀ ਦੱਸਾਂ।
ਓ ਯਾਰ, ਹੁਣ ਇਹਨੂੰ ਕਿਹੜੇ ਕੰਜਰ ਨੇ ਵੀਡੀਓ ਬਣਾਉਣੀ ਸਿਖਾਤੀ ਆ? ਓ ਯਾਰ, ਮੈਨੂੰ ਸਾਲੀ ਸਮਝ ਨਹੀਂ ਆਉਂਦੀ ਵੀ ਸਾਰਾ ਟੈਲੈਂਟ ਪੰਜਾਬ 'ਚ ਕੁੱਟ-ਕੁੱਟ ਕੇ ਭਰਿਆ ਹੋਇਆ। ਓ ਯਾਰ, ਬਾਕੀ ਗੱਲਾਂ ਛੱਡੋ, ਇਹਦੇ ਜਰਦਾ ਮਲਣ ਵਾਲੇ ਸਟਾਈਲ ਨੇ ਸੱਚੀ ਕੀਲ ਕੀ ਰੱਖਤਾ। ਕੋਈ ਨਹੀਂ ਬੀਬਾ, ਤੂੰ ਵੀ ਓਨਾ ਟਾਈਮ ਨਾ ਹਟੀ ਜਿੰਨਾ ਟਾਈਮ ਤੇਰੇ ਘਰ ਵਾਲਾ ਤੈਨੂੰ ਜੁੰਡਿਆਂ ਤੋਂ ਫੜ ਕੇ ਘੜੀਸਦਾ ਨਹੀਂ।
ਘੜੀਸਦਾ।
ਇਹ ਸੀ ਜੀ ਅੱਜ ਦੀ ਵੀਡੀਓ।
ਕਾਮੇਡੀ ਭਾਜੀ।
Comedy boy.
ਨਹੀਂ, ਵੀਡੀਓ ਬੜੀ ਘੈਂਟ ਸੀ, ਸਪੈਸ਼ਲੀ ਕਿ ਜਿਹੜਾ ਉਹਨਾਂ ਨੇ ਕਿਹਾ ਇਹਦਾ ਸੰਗਲ ਕਿੰਨੇ ਖੋਲ ਦਿੱਤਾ ਪੰਡ।
ਉਹ ਕਿਰਨਾਂ ਦਾ।
ਕਿਰਨਾ। ਬੁੱਢੀ ਦਾ ਬੰਦਾ ਘਰ ਆਉਣ ਤੋਂ ਹੀ ਡਰਦਾ ਵਾ ਕਿ ਘਰ ਜਾ ਕੇ
ਇੱਕ ਪੈਰੀ ਬੂਟ ਪਾ ਲੈਂਦੀ, ਇੱਕ ਪੈਰੀ ਜੁੱਤੀ।
ਚੱਪਲ।
ਨਹੀਂ, ਵਾਕਈ ਉਹਦਾ ਬੰਦਾ ਫੌਜੀ ਆ?
ਉਹ ਨਹੀਂ, ਉਹ ਵੈਸੇ ਉਹਨੇ ਵੀਡੀਓ ਬਣਾਈ ਸੀ।
ਵੈਸੇ ਗੱਲ ਕੀਤੀ।
ਵੀਡੀਓ ਬਣਾਈ ਹੈ, ਮੇ ਬੀ ਜੈਨੂਇਨ ਵੀ ਹੋ ਸਕਦਾ ਵਾ, ਇਹ ਚੀਜ਼ ਦਾ ਨੌਲੇਜ ਬਾਅਦ ਚ ਵਾ, ਲੇਕਿਨ ਗੱਲ ਇਹ ਹੈ, ਪੁਆਇੰਟ ਇਹ ਹੈ ਕਿ ਇਹੋ ਜਿਹੀ ਔਰਤ ਦਾ ਬੰਦਾ ਘਰ ਆਉਣ ਤੋਂ ਡਰਦਾ ਹੈ।
ਲੇਕਿਨ ਯਾਰ, ਪਾਰਲਰ ਵਾਲਿਆਂ ਨੇ ਕਮਾਲ ਕੀਤਾ, ਉਹਨੇ ਆਂਟੀ ਨੂੰ ਜਿਹੜਾ ਤਿਆਰ ਕੀਤਾ।
ਮੇਕਅਪ ਦਾ, ਇਹ ਮੇਕਅਪ ਦਾ ਕਮਾਲ ਆ।
ਵਾਕਈ ਸ਼ੌਕਿੰਗ ਸੀ, ਪੂਰਾ ਸ਼ੌਕਿੰਗ ਸੀ।
ਮੇਕਅਪ ਦਾ ਕਮਾਲ ਹੈ।
ਮੈਂ ਆਪ ਸ਼ੌਕ ਹੋਇਆ, ਜਾਂ ਤੇ ਉਹ ਪਿਕਚਰ ਜਿਹੜੀ ਕਿਸੇ ਹੋਰ ਦੀ ਸੀਗੀ।
ਨਹੀਂ ਨਹੀਂ, ਉਹ ਆਂਟੀ ਦੀ ਕੀ ਨਾਮ ਹੈ?
ਅੱਜਕੱਲ ਬਿਊਟੀ ਪਾਰਲਰ ਵਾਲੇ ਬੜਾ ਕਮਾਲ ਕਰ ਦਿੰਦੇ ਨੇ।
ਕਮਾਲ ਹੈ ਯਾਰ।
ਕੁੜੀਆਂ ਜਾਂਦੀਆਂ
ਬਲੈਕ ਐਂਡ ਵਾਈਟ ਨੂੰ ਰੰਗੀਨ ਕਰ ਦਿੱਤਾ ਉਹਨਾਂ ਨੇ ਜਿਸ ਤਰ੍ਹਾਂ ਕਿ ਹੈ।
ਉਹ ਜਿਵੇਂ ਇੱਕ ਆਪਾਂ ਵੀਡੀਓ ਵੇਖੀ ਸੀ ਉਹਦੀ, ਮਿਸਟਰ ਕਾਲੋ ਦੀ, ਉਹ ਕਿੰਨਾ ਸੋਹਣਾ ਤਿਆਰ ਹੁੰਦੀ ਹੈ।
ਬੜਾ ਸੋਹਣਾ, ਓਏ ਹੋਏ, ਬੜਾ ਸੋਹਣਾ।
ਤੇ ਅੱਜ ਵੀ ਤੇ ਕਾਲੋ ਨੇ ਇੱਕ ਸੋਹਣਾ ਜਿਹਾ ਲਹਿੰਗਾ ਪਾਇਆ ਸੀ ਨਾ।
ਲਹਿੰਗਾ ਸੋਹਣਾ ਸੀ।
ਉਹ ਕਹਿੰਦਾ ਲਾਈਟ ਤੇਜ਼ ਕਰੋ ਤੇ ਲਹਿੰਗਾ ਨਹੀਂ ਨਜ਼ਰ ਆਉਂਦਾ, ਲਾਈਟ ਘੱਟ ਕਰੋ ਤੇ ਕਾਲੂ ਨਹੀਂ ਨਜ਼ਰ ਆਉਂਦੀ।
ਕਾਲੋ ਨਹੀਂ ਨਜ਼ਰ ਆਉਂਦੀ।
ਬੜੀ ਤਸੱਲੀ ਨਾਲ ਬੇਇੱਜ਼ਤੀ ਕਰਦੇ ਨੇ।
ਅੱਛਾ, ਇੱਕ ਗੱਲ ਹੋਰ ਦੇਖੋ ਨਾ, ਸਿੱਧੂ ਭਾਈ ਨੇ ਗਾਣਾ ਇੱਕ ਗਾਇਆ, ਮੁਸੀਬਤ ਤੇ ਮਰਦਾਂ ਤੇ ਪੈਂਦੀ ਰਹਿੰਦੀ ਹੈ। ਅਗਰ ਹੁਣ ਵੇਖੋ ਉਹਦੇ ਤੇ ਵੀਡੀਓ ਬਣਾਉਣ ਵਾਲੇ ਤੁਸੀਂ ਬੰਦੇ ਵੇਖ ਲਓ ਵੀ ਤੁਸੀਂ ਨਾ ਕੋਈ ਮਰਦ ਨਾ ਕੋਈ
ਉੱਥੇ ਦੋ ਮਰਦ ਵੀ ਔਰਤ ਬਣੀ ਹੋਈਆਂ ਸੀ।
ਹਾਂ।
ਤੇ ਉਹ ਦੇਖੋ ਨਾ ਕਿ ਗਾਣੇ ਨੂੰ ਕਿਹੜੇ ਪਾਸੇ ਉੱਥੇ ਵੀਡੀਓ ਪਾਈਆਂ ਜਾ ਰਹੀਆਂ ਨੇ, ਜਿਹੜਾ ਕਿ ਸਰਾਸਰ ਜ਼ਿਆਦਤੀ।
ਗਾਣੇ ਨਾਲ ਜ਼ਿਆਦਤੀ ਹੈ।
ਮੈਂ ਬੜਾ ਸ਼ੌਕ ਹੁੰਦਾ ਪਿਆ, ਕਾਲੋ ਦਾ ਗਾਣਾ ਆ ਰਿਹਾ ਸੀ, ਕੀ ਬਾਤ।
ਸਿੰਗਿੰਗ ਕਰ
ਕਹਿੰਦਾ ਉਸ ਤੋਂ ਪਹਿਲਾਂ
ਕਾਲੋ ਸਿੰਗਰ ਬਣਨ ਲੱਗੀ ਹੈ। ਪੰਜਾਬ ਤੇ ਇਸ ਤੋਂ ਅੱਗੇ ਬੁਰਾਈ ਤੇ ਨਹੀਂ ਹੋ ਸਕਦੀ।
ਬਈ ਉਹਨੇ ਇਸ ਲਈ ਤੇ ਕਿਹਾ ਸਾਰਾ ਟੈਲੈਂਟ ਪੰਜਾਬ 'ਚ ਹੀ ਆ ਗਿਆ।
ਅਗਰ ਟੈਲੈਂਟ ਨੂੰ ਲੈ ਕੇ ਆਪਾਂ ਗੱਲ ਕਰਦੇ ਹਾਂ ਨਾ, ਪੰਜਾਬ 'ਚ ਵਾਕਈ ਬਹੁਤ ਟੈਲੈਂਟ।
ਬਹੁਤ ਹੈ।
ਨਹੀਂ, ਇਹ ਤਾਂ ਮੰਨਣਾ।
ਔਰ ਅਗਰ ਆਪਾਂ ਸਿੰਗਿੰਗ ਨੂੰ ਲੈ ਕੇ ਗੱਲ ਕਰੀਏ ਤੇ ਪੰਜਾਬ 'ਚ ਵੱਧ ਤੋਂ ਵੱਧ ਜਿਹੜਾ ਨਾ ਸਿੰਗਰ ਪਿਆ ਵਾ, ਉਹ ਭਾਵੇਂ ਉਹਨਾਂ ਦੇ ਬੱਚੇ ਨੇ ਜਾਂ ਔਨ the stage ਜਿਹੜਾ ਕਿ ਕਰ ਰਹੇ ਨੇ, ਤੇ ਕਮਾਲ ਆ ਕਿ ਉਹਨਾਂ ਦੇ ਟੈਲੈਂਟ ਦਾ ਕੋਈ ਲਿਮਟ ਨਹੀਂ ਆ, ਠੀਕ ਆ। ਉਹ ਲਿਖੀ ਵੀ ਆਪ ਜਾਂਦੇ ਨੇ, ਗਾਈ ਵੀ ਆਪ ਜਾਂਦੇ ਨੇ, ਬੀਟ ਵੀ ਆਪ ਲਾਈ ਜਾਂਦੇ ਨੇ, ਕਿ ਹਰ ਚੀਜ਼ ਆਪ ਹੀ
ਲੇਕਿਨ ਟੈਲੈਂਟ ਦੇ ਨਾਲ ਨਾਲ ਇਹੋ ਜਿਹੇ ਨਮੂਨੇ ਵੀ ਤੇ ਹੁੰਦੇ ਨੇ ਨਾ।
ਬਿਲਕੁਲ, ਵਾਧਾ ਘਾਟਾ ਹਰ ਜਗ੍ਹਾ ਤੇ।
ਵਾਧਾ ਘਾਟਾ।
ਵਾਧਾ
ਵਾਧੇ ਘਾਟੇ ਚ ਗਿਣੇ ਜਾਂਦੇ।
ਵਾਧਾ ਘਾਟਾ।
ਕਹਿੰਦਾ ਮਿਸ ਕਾਲੋ ਨੂੰ ਪੁੱਛ ਲਓ ਕਿੰਨੇ ਕੁ ਵਜੇ ਤੱਕ ਸ਼ਾਮ ਨੂੰ ਕਹਿੰਦਾ ਨਜ਼ਰ ਆਉਂਦੀ ਹੈ।
ਮਗਰੋਂ ਤੋਂ ਪਹਿਲੇ ਤੱਕ ਨਜ਼ਰ ਆਉਂਦੀ ਹੋਣੀ ਹੈ ਕਿ ਐਵੇਂ ਮਗਰੋਂ ਦਾ ਸੂਰਜ ਥੱਲੇ।
ਨਹੀਂ, ਹਨੇਰੇ 'ਚ ਵਾਕਈ ਨਹੀਂ ਨਜ਼ਰ ਆਉਂਦੀ।
ਉਹ ਕਹਿੰਦੇ ਇਹਦਾ ਗਾਣਾ ਰਿਲੀਜ਼ ਹੋਣ ਤੋਂ ਪਹਿਲੇ ਜੰਗ ਹੀ ਲੱਗ ਜੇ।
ਉਹ ਦੰਦ ਨਜ਼ਰ ਆਉਂਦਾ।
ਉਹ ਕੀ ਕਹਿ ਰਹੇ ਸੀ, ਇਹਦਾ ਗਾਣਾ ਰਿਲੀਜ਼ ਹੋਣ ਤੋਂ ਪਹਿਲੇ ਜੰਗ ਹੀ ਲੱਗ ਜੇ।
ਆਹੋ, ਕਹਿੰਦਾ
ਅੱਛਾ, ਸਾਰੀਆਂ ਗੱਲਾਂ ਛੱਡੋ, ਉਹ ਮੀਮ ਵੇਖੀ ਤੁਸੀਂ, ਪਾਕਿਸਤਾਨੀ ਕੁੜੀ ਸੀ ਜਿਹੜੀ, ਉਹਨੇ ਨਾ ਜੰਗ ਦੇ ਰਿਲੇਟਡ ਹੀ ਉਹਦੀਆਂ ਵੀਡੀਓ ਜਿਹੜੀਆਂ ਨੇ ਨਾ ਵਾਇਰਲ ਹੋਣ ਲੱਗੀਆਂ ਨੇ। ਤੇ ਇੱਕ ਹੁੰਦੀ ਇਹ ਮੀਮ ਸੀ, ਇੱਕ ਹੁੰਦੀ ਮੀਮ ਸੀ, ਅੱਛਾ ਇੰਡੀਆ ਵਾਲਿਓ, ਹੁਣ ਤੁਸੀਂ ਸਾਡੇ ਨਾਲ ਲੜੋਗੇ, ਠੀਕ ਹੈ, ਤੁਹਾਨੂੰ ਸਾਡੇ ਤੇ ਤਰਸ ਨਹੀਂ ਆਏਗਾ। ਉਹਦੀਆਂ ਬੜੀਆਂ ਮੀਮ ਚੱਲੀਆਂ। ਜਦੋਂ ਉਹ ਵੀਡੀਓ ਚੱਲੀ ਹੈ ਨਾ, ਮੈਂ ਕਿਹਾ ਤੇਰੀ ਭੈਣ ਉਹ ਪਾਕਿਸਤਾਨੀ ਕੁੜੀ ਆ।
ਨਹੀਂ ਤੇ ਭਾਜੀ ਨੇ ਉਹਨੂੰ ਸਹੀ ਜਵਾਬ
ਭਾਜੀ ਨੇ ਸਹੀ ਕਿਹਾ।
ਭਾਜੀ ਨੇ ਕਿਹਾ ਤੁਹਾਡੀ ਸਾਰਿਆਂ ਦੀ ਭਾਬੀ ਏ।
ਹਾਂ, ਇਹਦੇ ਨਾਲ ਕੋਈ ਗੱਲ ਹੀ
ਕੁਛ ਕਰ ਜਾਣਾ ਅਸੀਂ, ਹੈਂ। ਉਹ ਕਹਿੰਦਾ ਸ਼ਹੀਦੀਆਂ ਦੇ ਦਾਂਗੇ, ਸ਼ਹੀਦੀਆਂ।
ਚਾਚਾ ਦਾ ਸ਼ਹੀਦੀਆਂ।
ਅੱਛਾ ਦੇਖੋ ਨਾ, ਇੱਕ ਵੀਡੀਓ ਨੂੰ ਕਿੱਥੋਂ ਚੁੱਕਿਆ, ਦੂਜੀ ਵੀਡੀਓ ਨੂੰ ਕਿੱਥੋਂ ਚੁੱਕਿਆ, ਫਿਰ ਤੀਸਰਾ ਉਹਦੇ ਤੇ ਆਪ ਵੀ ਰਿਐਕਟ ਕਰਨਾ।
ਬਿਲਕੁਲ, ਬੜੀ ਬੜੀ ਮਹਾਰਤ ਦਾ ਕੰਮ ਹੈ ਜੀ।
ਬੜਾ ਵਧੀਆ ਕੰਮ।
ਤਸੱਲੀ ਨਾਲ ਉਸ ਰੀਲ ਦੇ ਉੱਤੇ ਨਾ ਉਸ ਬੰਦੇ ਦੀ ਤਸੱਲੀ ਨਾਲ ਕਰਦੇ ਨੇ।
ਉਹ ਕੱਲੇ ਬੰਦੇ ਨੇ ਕਰਨਾ।
ਕੱਲੇ।
ਕੱਲੇ ਬੰਦੇ।
ਅੱਛਾ, ਫਿਰ ਮੈਚਿੰਗ ਕਰਨੀ ਬਹੁਤ ਵੱਡੀ, ਗੱਲ ਨਾਲ ਗੱਲ ਮਿਲਾਣੀ ਹਰ ਚੀਜ਼ ਨੂੰ। ਰੀਲ ਤੇ ਬੰਦਾ ਚੱਕ ਲੈਂਦਾ ਵਾ, ਲੇਕਿਨ ਉਹ ਜਿੱਥੇ ਆਣੀ ਹੈ ਸਹੀ ਜਗ੍ਹਾ ਤੇ ਉਹਨੂੰ ਰੱਖਣਾ।
ਇਹੀ ਚੀਜ਼ ਹੀ ਹੈ ਨਾ ਕਿ ਉਹਨੂੰ ਮੇਨਟੇਨ ਕਰਨਾ, ਐਗਜ਼ੈਕਟ ਜਗ੍ਹਾ ਆਪਣੇ ਪੁਆਇੰਟ ਦੇ ਉੱਪਰ ਉਹਨੂੰ ਰੱਖਣਾ, ਇਹੀ ਤੇ ਕੰਮ ਆ, ਠੀਕ ਹੈ। ਬਾਕੀ ਇਹ ਸੀਗੀ ਜੀ ਅੱਜ ਦੀ ਵੀਡੀਓ, ਉਮੀਦ ਕਰਦੇ ਹਾਂ ਤੁਹਾਨੂੰ ਚੰਗੀ ਲੱਗੀ ਹੋਏਗੀ। ਕਮੈਂਟਸ 'ਚ ਆਪਣੀ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਤੇ ਜਿਹੜੇ ਚੈਨਲ ਦੇ ਭੈਣ ਭਰਾ ਨਵੇਂ ਨੇ, ਪਲੀਜ਼ ਚੈਨਲ ਨੂੰ ਕਰ ਲੈਣ ਜਿਨ੍ਹਾਂ ਨੇ ਕੀਤਾ ਉਹਨਾਂ ਦਾ ਦਿਲੋਂ ਸ਼ੁਕਰੀਆ।
ਸਬਸਕ੍ਰਾਈਬ।
ਅੱਲਾ ਹਾਫਿਜ਼।